ਰੁੱਖਾਂ ਦਾ ਮਨੁੱਖ ਦੇ ਜੀਵਨ ਵਿੱਚ ਅਹਿਮ ਯੋਗਦਾਨ ਹੈ। ਮਨੁੱਖ ਦੀ ਸਿਹਤ ਲਈ ਆਸ-ਪਾਸ ਹਰਿਆ ਭਰਿਆ ਵਾਤਾਵਰਨ ਹੋਣਾ ਬਹੁਤ ਜ਼ਰੂਰੀ ਹੈ, ਪਰ ਅੱਜ ਮਨੁੱਖ ਲਾਲਚ ਵਸ ਪੈ ਕੇ ਜੀਵਨ ਦੀ ਅਹਿਮ ਲੋੜ ਰੁੱਖਾਂ ਨੂੰ ਤੇਜ਼ੀ ਨਾਲ ਖਤਮ ਕਰਕੇ, ਵਾਤਾਵਰਨ ਨੂੰ ਵਿਗਾੜ ਕੇ ਖੁਦ ਹੀ ਆਪਣੀ ਹੋਂਦ ਨੂੰ ਖਤਰੇ ਵਿੱਚ ਪਾਉਣ ਲਈ ਜੁਟਿਆ ਹੋਇਆ ਹੈ। ਅੱਜ ਦੇ ਸਮੇਂ ਵਿੱਚ ਕੇਵਲ ਦਰਖਤ ਲਾਉਣਾ ਹੀ ਕਾਫੀ ਨਹੀਂ, ਬਲਕਿ ਹਰੇਕ ਇਨਸਾਨ ਦਾ ਫਰਜ਼ ਬਣਦਾ ਕਿ ਉਹ ਲਾਏ ਹੋਏ ਰੁੱਖਾਂ ਨੂੰ ਆਪਣੀ ਨਿੱਜੀ ਜ਼ਿੰਮੇਵਾਰੀ ਸਮਝ ਕੇ ਉਹਨਾਂ ਦਾ ਪਾਲਣ ਪੋਸ਼ਣ ਕਰਨਾ ਚਾਹੀਦਾ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਭੰਗਲਾਂ ਵਿਖੇ ਲਗਾਏ ਜਾ ਰਹੇ ਤੀਸਰੇ ਪਿੱਪਲਾਂ ਦੇ ਜੰਗਲ ਲਾਉਣ ਦੀ ਰਸਮ ਮੌਕੇ ਗੁਰਪ੍ਰੀਤ ਸਿੰਘ ਬੇਦੀ ਹਾਕੀ ਕਲੱਬ ਸਮਰਾਲਾ ਵੱਲੋਂ ਪਿੱਪਲ ਦਾ ਬੂਟਾ ਲਗਾਉਣ ਸਮੇਂ ਕੀਤਾ। ਉਹਨਾਂ ਅੱਗੇ ਕਿਹਾ ਕਿ ਇਹੋ ਜਿਹੇ ਜੰਗਲ ਪਿੰਡ-ਪਿੰਡ ਲੱਗਣੇ ਚਾਹੀਦੇ ਨੇ। ਵਾਤਾਵਰਣ ਦੀ ਸੰਭਾਲ ਲਈ ਲੰਬੇ ਸਮੇਂ ਤੋਂ ਜੁਟੀ ਸੰਸਥਾ ਹਾਕੀ ਕਲੱਬ ਸਮਰਾਲਾ ਵੱਲੋਂ ਪਿੱਪਲਾਂ ਦਾ ਤੀਸਰਾ ਜੰਗਲ ਪਿੰਡ ਭੰਗਲਾਂ ਵਿੱਚ ਪੰਚਾਇਤੀ ਜ਼ਮੀਨ ਉੱਤੇ ਗ੍ਰਾਮ ਪੰਚਾਇਤ ਤੇ ਮਾਲਵਾ ਸਪੋਰਟਸ ਕਲੱਬ ਨਾਲ ਮਿਲ ਕੇ ਇੱਕ ਸੌ ਪੰਜਾਹ ਦੇ ਕਰੀਬ ਪਿੱਪਲ ਲਗਾਏ ਗਏ ਨੇ। ਇਸ ਮੌਕੇ ਗੱਲਬਾਤ ਕਰਦੇ ਹੋਏ ਹਰਪ੍ਰੀਤ ਸਿੰਘ ਪਿੰਡ ਭੰਗਲਾਂ ਨੇ ਕਿਹਾ ਕਿ ਇਹ ਜੰਗਲ ਪੰਜਾਬ ਦਾ ਪਹਿਲਾ ਪਿੱਪਲਾਂ ਦਾ ਜੰਗਲ ਹੋਵੇਗਾ, ਜਿੱਥੇ ਇੰਨੀ ਵੱਡੀ ਗਿਣਤੀ ਵਿੱਚ ਪਿੱਪਲ ਹੋਣਗੇ। ਉਹਨਾਂ ਕਿਹਾ ਕਿ ਪਿਛਲੇ ਸਾਲਾਂ ਦੌਰਾਨ ਪੰਜਾਬ ਅੰਦਰ ਸੜਕਾਂ ਦੇ ਵਿਕਾਸ ਦੇ ਨਾਂ ਉੱਤੇ ਹਜ਼ਾਰਾਂ ਦਰਖਤਾਂ ਦੀ ਬਲੀ ਦਿੱਤੀ ਜਾ ਚੁੱਕੀ ਹੈ, ਪਰੰਤੂ ਨਵੇਂ ਦਰਖਤਾਂ ਨੂੰ ਲਗਾਉਣ ਲਈ ਨਾ ਤਾਂ ਸਮੇਂ ਦੀ ਸਰਕਾਰ ਸੰਜੀਦਾ ਹੈ ਅਤੇ ਨਾ ਹੀ ਆਮ ਲੋਕੀ ਕੁਝ ਸੋਚ ਰਹੇ ਨੇ। ਸਮਰਾਲਾ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਗੁ- ਗੁਰਪ੍ਰੀਤ ਸਿੰਘ ਬੇਦੀ, ਪ੍ਰਧਾਨ ਸਮਰਾਲਾ ਹਾਕੀ ਕਲੱਬ। ਅੱਜ ਅਸੀਂ ਪਿੰਡ ਭੰਗਲਾਂ ਦੇ ਵਿੱਚ ਤੀਸਰਾ ਜੰਗਲ ਲਗਾ ਰਹੇ ਹਾਂ। ਸਾਡਾ ਮਕਸਦ ਸੀਗਾ ਵੀ ਜਿਹੜਾ ਜੰਗਲ ਇਹ ਲਗਾਉਣਾ, ਇਹ ਹਟ ਕੇ ਹੀ ਲਗਾਉਣਾ, ਕਿਉਂਕਿ ਪੰਜਾਬ ਦੇ ਵਿੱਚ ਤੁਹਾਨੂੰ ਕਿਤੇ ਵੀ ਸ਼ਾਇਦ ਇੰਨੀ ਇਕੱਠੇ ਪਿੱਪਲ ਨਹੀਂ ਮਿਲਣੇ, ਕਿਉਂਕਿ ਸਾਡਾ ਇੱਕ ਸੀਗਾ ਏਮ ਸੀਗਾ ਵੀ ਅਸੀਂ ਨਾ ਵੱਧ ਤੋਂ ਵੱਧ ਪਿੱਪਲ ਲਗਾਈਏ। ਇੱਥੇ ਅਸੀਂ ਅੱਜ ਅਸੀਂ ਡੇਢ ਸੌ ਪਿੱਪਲ ਪੂਰੇ ਇਹਨਾਂ ਦੀ ਪਿੰਡ ਦੀ ਪੰਚਾਇਤ ਅਤੇ ਪਿੰਡ ਦੀ ਕਲੱਬ, ਖਾਸ ਕਰ ਮੈਂ ਇੱਥੇ ਨਾਂ ਲਊਂਗਾ ਇਹਨਾਂ ਦੇ ਸਰਪੰਚ, ਆਪਣੇ ਸਰਪੰਚ ਹਰਪ੍ਰੀਤ ਸਿੰਘ ਹੈਪੀ ਦਾ, ਉਹਦੀ ਬਹੁਤ ਮਿਹਨਤ ਦੇ ਨਾਲ, ਉਹਦੀ ਜਿਹੜੀ ਟੀਮ ਆ, ਟੀਮ ਵਰਕ ਦੇ ਨਾਲ ਅਸੀਂ ਸਾਰਿਆਂ ਨਾਲ ਰਲ ਕੇ ਅੱਜ ਅਸੀਂ ਤਕਰੀਬਨ ਇੱਥੇ ਇੱਕ ਵਿਰਾਸਤੀ ਜੰਗਲ ਇਹਨੂੰ ਕਹਿ ਸਕਦੇ ਹਾਂ, ਕਿਉਂਕਿ ਸਾਨੂੰ ਪਿੱਪਲਾਂ ਬੋਹੜਾਂ ਦੀ ਲੋੜ ਬਹੁਤ ਆ। ਅਸੀਂ ਵਿਰਾਸਤੀ ਦਰਖਤ ਜਿੰਨੇ ਵੀ ਹੋ ਸਕੇ ਵੱਧ ਤੋਂ ਵੱਧ ਲਵਾਈਏ। ਮੇਰੀ ਤਾਂ ਇਹੀ ਆ ਹਰ ਇੱਕ ਨੂੰ ਵੀ ਆਪਾਂ ਨਾ ਜਿਵੇਂ ਆ ਲੋਕਾਂ ਦਾ ਟਰੈਂਡ ਚੱਲਿਆ ਹੋਇਆ ਵੀ ਅਸੀਂ ਪਾਮ ਲਾ ਦਈਏ ਜਾਂ ਉਹ ਲਾ ਦਈਏ, ਵੀ ਆਪਣੇ ਰੁੱਖਾਂ ਵੱਲ ਨੂੰ ਮੁੜੀਏ, ਕਿਉਂਕਿ ਅੱਜ ਸਾਨੂੰ ਪੰਜਾਬ ਨੂੰ ਇੰਨੀ ਲੋੜ ਆ ਦਰਖਤਾਂ ਦੀ। ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਇਹਨਾਂ ਨੂੰ ਨਾ ਸਾਂਭਿਆ, ਨਾ ਲਗਾਇਆ, ਤਾਂ ਬਹੁਤ ਹੀ ਭਿਆਨਕ ਸਿੱਟੇ ਨਿਕਲਣਗੇ। ਤੁਸੀਂ ਗਰਮੀ ਦੇਖੀ ਹੋਈ ਇਸ ਵਾਰ ਵੀ ਕੀ ਹਾਲ ਸੀਗਾ ਗਰਮੀ ਦਾ। ਸੋ ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਜਿੰਨਾ ਹੋ ਸਕੇ ਪਿੱਪਲ, ਬੋਹੜ, ਪਿਲਕਣਾ, ਨਿੰਮਾਂ ਨਾਲ ਸਾਂਝ ਪਾਈਏ ਅਤੇ ਪੰਜਾਬ ਨੂੰ ਮੁੜ ਆਪਣੇ ਹੀ ਦਰਖਤਾਂ ਨਾਲ ਹਰਾ ਭਰਾ ਬਣਾ ਕੇ, ਮੁੜ ਤੋਂ ਹਰਾ ਭਰਾ ਬਣਾ ਕੇ ਬਾਬੇ ਨਾਨਕ ਦੇ ਖਾਬ ਦਾ ਇਹਨੂੰ ਪੰਜਾਬ ਬਣਾਈਏ।
ਹਰਪ੍ਰੀਤ ਸਿੰਘ, ਪਿੰਡ ਭੰਗਲਾਂ, ਬਲਾਕ ਸਮਰਾਲਾ। ਅੱਜ ਅਸੀਂ ਪਿੰਡ ਦੇ ਨੌਜਵਾਨਾਂ ਨਾਲ ਅਤੇ ਹਾਕੀ ਕ- ਕਲੱਬ ਦੇ ਸਹਿਯੋਗ ਨਾਲ ਇੱਕ ਅਲੱਗ ਕੰਸੈਪਟ ਦੇ ਤਹਿਤ ਪਿੱਪਲਾਂ ਦਾ ਜੰਗਲ ਲਗਾਇਆ। ਕਰੀਬ ਡੇਢ ਸੌ ਦੇ ਕਰੀਬ ਬੂਟਾ ਲਗਾਇਆ ਗਿਆ, ਕਿਉਂਕਿ ਆਪਣੇ ਇਲਾਕੇ 'ਚ ਇੱਦਾਂ ਦਾ ਉਹ ਇੱਦਾਂ ਦੇ ਪਿੱਪਲਾਂ ਦਾ ਉਹ ਨਹੀਂ ਹੈਗਾ ਵੀ ਕੰਸੈਪਟ ਨਵਾਂ, ਅਤੇ ਇਹਦੇ ਲਈ ਸਾਰੇ ਨੌਜਵਾਨਾਂ ਨੇ ਪਿਛਲੇ ਦਸ ਦਿਨਾਂ ਤੋਂ ਮਿਹਨਤ ਕਰ ਰਹੇ ਸੀ ਟੋਇਆਂ ਵਗੈਰਾ ਦਾ, ਇਹਨੂੰ ਜਗ੍ਹਾ ਨੂੰ ਪੱਧਰ ਕਰਨ 'ਚ, ਅਤੇ ਇਸ ਦੇ ਵਿੱਚ ਹਾਕੀ ਕਲੱਬ ਦਾ ਬਹੁਤ ਸਹਿਯੋਗ ਰਿਹਾ।
ਜੰਗਲ ਤਾਂ ਪਹਿਲਾਂ ਵੀ ਇੱਥੇ ਲੱਗਿਆ ਹੋਇਆ, ਉਹ ਜਿਹੜਾ ਜੰਗਲ ਆ ਉਹ ਉਹਦੇ ਵਿੱਚ ਕਿਹੜੇ ਕਿਹੜੇ ਬੂਟੇ ਨੇ?
ਜਿੱਦਾਂ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਪਹਿਲਾ ਜੰਗਲ ਲਗਾਇਆ ਸੀ, ਉਹਦੇ ਵਿੱਚ ਸੱਤਰ ਕਿਸਮਾਂ ਦੇ ਬੂਟੇ ਨੇ, ਜਿਹੜੀਆਂ ਆਪਣੇ ਰਵਾਇਤੀ ਬੂਟੇ ਨੇ, ਪੀਲੂ, ਬੇੜਾ, ਰੀਠਾ, ਅੰਬ, ਕਿੱਕਰ, ਤੂਤ, ਇੱਦਾਂ ਦੇ। ਅਤੇ ਉਸ ਤੋਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਜੰਗਲ ਲਗਾਇਆ ਸੀ। ਇਹ ਸਾਰੀ ਮਿਲਾ ਕੇ ਬਾਈ ਕੁ ਸੌ ਬੂਟਾ, ਅਤੇ ਇਸ ਵਾਰ ਅਸੀਂ ਸਿਰਫ ਪਿੱਪਲਾਂ ਦਾ ਹੀ ਲ- ਲਗਾ ਰਹੇ ਹਾਂ।
ਕਿੰਨੇ ਪਿੱਪਲ ਲਾਏ ਗਏ ਨੇ ਤੇ ਹੁਣ ਦੇਖਭਾਲ ਦਾ ਕਿੱਦਾਂ ਹੈਗਾ ਪ੍ਰਬੰਧ ਇਹਨਾਂ ਦਾ?
ਡੇਢ ਸੌ ਪਿੱਪਲ ਆ। ਦੇਖਭਾਲ ਸਾਡੇ ਨੌਜਵਾਨ ਬਹੁਤ ਹਿੰਮਤੀ ਨੇ, ਉਹ ਆਪੇ ਸਾਰਾ ਕਰਦੇ ਨੇ। ਜਿੱਦਾਂ ਪਿਛਲੇ ਵੀ ਜੰਗਲ ਲਗਾ, ਕਿਉਂਕਿ ਬੂਟੇ ਤਾਂ ਹਰ ਹਰ ਕੋਈ ਲਗਾ ਲਗਾ ਲੈਂਦਾ, ਪਰ ਸਾਂਭ ਸੰਭਾਲ ਕੋਈ ਨਹੀਂ ਕਰਦਾ, ਅਤੇ ਪਰ ਸਾਡੇ ਨੌਜਵਾਨਾਂ ਨੇ ਉਹਦੀ ਕਟਿੰਗ ਵਗੈਰਾ, ਪਾਣੀ ਪੂ ਪਾਣੀ ਦਾ ਸਾਰਾ ਪ੍ਰਬੰਧ ਆਪ ਕਰਦੇ ਨੇ। ਉਹਦੇ ਕਰਕੇ ਸਾਨੂੰ ਐਡਾ ਕੋਈ ਪ੍ਰੋਬਲਮ ਨਹੀਂ ਆਉਂਦੀ।